ਪਿਆਰਿਓ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਐਤਵਾਰ ਤੇ ਅੱਜ ਛੁੱਟੀ ਦਾ ਦਿਨ ਸੀਗਾ ਤੇ ਅੱਜ ਮੈਡਮ ਜੀ ਉਹਨਾਂ ਨੂੰ ਮੈਂ ਕਿਹਾ ਵੀ ਅੱਜ ਆਪਾਂ ਭਟੂਰੇ ਖਾਂਦੇ ਹਾਂ, ਕਿਉਂਕਿ ਅਸੀਂ ਬਾਹਰ ਤਾਂ ਭਟੂਰੇ ਦੁਕਾਨਾਂ 'ਤੇ ਖਾਂਦੇ ਹਾਂ ਜਾਂ ਹੋਟਲਾਂ 'ਤੇ ਖਾਂਦੇ ਹਾਂ, ਪਰ ਉਹ ਗੱਲ ਬਣਦੀ ਨਹੀਂ ਜਿਹੜੀ ਬਣਨੀ ਚਾਹੀਦੀ ਆ। ਅਤੇ ਇੱਕ ਤਾਂ ਬਿਲਕੁਲ ਸ਼ੁੱਧ, ਤੇਲ ਵੀ ਸ਼ੁੱਧ, ਜੋ ਵੀ ਸਮੱਗਰੀ ਸਾਰੀ ਸ਼ੁੱਧ ਆ ਨਾ ਜੀ। ਅਤੇ ਚਲੋ ਬਾਹਰ ਵੀ ਭਟੂਰੇ ਆਪਾਂ ਖਾਂਦੇ ਰਹਿੰਦੇ ਹਾਂ ਜਿੱਦਾਂ ਕਿਤੇ ਦੁਕਾਨ 'ਤੇ ਜਾ ਕੇ, ਪਰ ਉਹ ਗੱਲ ਨਹੀਂ, ਉਹ ਸਵਾਦਿਸ਼ਟ, ਉਹ ਜਾਣੀ ਕਿ ਸ਼ੁੱਧ, ਜਿੱਦਾਂ ਕਹਿ ਲਓ ਵੀ ਸਾਫ਼ ਸੁਥਰਾ ਖਾਣਾ ਹੈ ਨਾ। ਅਤੇ ਅੱਜ ਆਪਾਂ ਕੋਸ਼ਿਸ਼ ਕੀਤੀ ਆ ਅਤੇ ਮੈਂ ਖਾਂਦਾ ਪਿਆ ਸੀ ਤਾਂ ਮੈਂ ਮੈਡਮ ਜੀ ਨੂੰ ਕਿਹਾ ਵੀ ਬਲੋਗ ਬਣਾਉਂਦੇ ਹੈ ਨਾ। ਅਤੇ ਬਾਕੀ ਮੈਡਮ ਜੀ ਅੰਦਰ ਬਣਾਉਂਦੇ ਪਏ ਆ, ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿੱਦਾਂ ਤੁਸੀਂ ਰੈਸਪੀ ਤਿਆਰ ਕੀਤੀ, ਕਿੱਦਾਂ ਕਿੱਦਾਂ ਕੀਤਾ ਨਾ ਜੀ। ਅਤੇ ਭਟੂਰੇ ਦੇਖੋ ਬਹੁਤ ਸੋਹਣੇ ਐਨ ਵਧੀਆ ਭਟੂਰੇ ਫੁੱਲੇ ਪਏ, ਠੀਕ ਹੈ ਜੀ। ਅਤੇ ਆਹ ਮੈਡਮ ਜੀ ਉਹਨਾਂ ਨੇ ਸਲਾਦ ਵੀ ਸਵੇਰੇ ਆਪ ਹੀ ਮਤਲਬ ਸਾਰਾ ਹੀ ਨਾ, ਆਹ ਪਿਆਜ਼, ਹਰੀ ਮਿਰਚ, ਅਚਾਰ ਗੋਭੀ ਦਾ ਅਤੇ ਲਸਣ ਦਾ ਅਚਾਰ, ਸਾਰਾ ਕੁਛ ਬਹੁਤ ਵਧੀਆ ਢੰਗ ਨਾਲ ਸਾਰਾ ਕੀਤਾ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਜਾਣੀ ਕਿ ਛਕ ਕੇ। ਅਤੇ ਆਜੋ ਤੁਸੀਂ ਵੀ ਸਾਰੇ ਛਕ ਲਓ ਜੀ, ਬਣਦੇ ਪਏ ਆ। ਆਓ ਹੁਣ ਆਪਾਂ ਮੈਡਮ ਜੀ ਉਹਨਾਂ ਨੂੰ ਪੁੱਛਦੇ ਹਾਂ ਵੀ ਕਿੱਦਾਂ। ਮੈਂ ਤਾਂ ਬਹੁਤ ਦੀਵਾਨਾ, ਜਾਣੀ ਕਿ ਮੈਨੂੰ ਤਾਂ ਬਹੁਤ ਚੰਗਾ ਲੱਗਾ, ਟੂ ਮੱਚ। ਅਤੇ ਆਹ ਦੇਖੋ ਤਾਂ ਜਰਾ ਵੀ ਮੈਡਮ ਜੀ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਮੈਡਮ ਜੀ ਕਿੱਦਾਂ ਤੁਸੀਂ ਬਣਾਇਆ, ਕਿੱਦਾਂ ਰੈਸਪੀ ਲਈ ਆ, ਕਿਉਂਕਿ ਭਟੂਰੇ ਦੇਖੋ ਕਿੱਦਾਂ ਪੂਰੇ ਫੁੱਲੇ, ਕੋਈ ਭਟੂਰਾ ਸਖਤ ਨਹੀਂ, ਐਨ ਬਿਲਕੁਲ ਰੂੰ ਵਰਗੇ ਸੋਫਟ, ਬਹੁਤ ਵਧੀਆ। ਹਾਂਜੀ, ਆਜੋ ਅਸੀਂ ਮੈਡਮ ਜੀ ਉਹਨਾਂ ਨਾਲ ਗੱਲ ਕਰਦੇ ਹਾਂ। ਮੈਡਮ ਜੀ ਅੰਦਰ ਲੱਗੇ ਹੋਏ ਹੋ। ਵਾਹ, ਕਿਆ ਬਾਤ, ਕਿਆ ਬਾਤ, ਕਿਆ ਬਾਤ ਜੀ, ਕਿਆ ਬਾਤ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਹਾਂਜੀ ਮੈਡਮ ਜੀ, ਦੱਸੋ ਅੱਜ ਦਾ ਫਿਰ ਦਿਨ ਐਤਵਾਰ ਸੀ, ਛੁੱਟੀ ਸੀ ਤੁਹਾਨੂੰ ਵੀ ਅੱਜ।
ਹਾਂਜੀ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਸਾਰੇ ਵਿਹਲੇ ਆ।
ਕਾਫੀ ਟਾਈਮ ਬਾਅਦ ਵਲੌਗ ਲੱਗਾ ਬਣਨ, ਤੇ ਉਹ ਵੀ ਇਹਨਾਂ ਨੂੰ ਵਧੀਆ ਲੱਗੇ, ਟੇਸਟੀ ਲੱਗੇ ਤੇ ਕਹਿੰਦੇ ਕਿ ਵਲੌਗ ਬਣਾਉਣਾ ਆ। ਤੇ ਹੁਣ ਭਟੂਰੇ ਸੀਗੇ, ਯਾਨੀ ਕਿ ਸਵੇਰੇ ਹੀ ਸਾਰੀ ਤਿਆਰੀ ਕੀਤੀ ਅਸੀਂ, ਰਾਤ ਚਣੇ ਭਿੱਜਣੇ ਪਾ ਲਏ ਸੀਗੇ। ਪਲੈਨਿੰਗ ਤਾਂ ਕਾਫੀ ਦਿਨਾਂ ਤੋਂ ਆ ਰਹੀ ਸੀਗੀ ਮਾਈਂਡ ਵਿੱਚ, ਤੇ ਕੁਦਰਤੀ ਇਹਨਾਂ ਨੇ ਵੀ ਕਹਿ ਤਾ ਕਿ ਅੱਜ ਸੰਡੇ ਆ, ਕੁਛ ਸਪੈਸ਼ਲ ਬਣਾਇਆ ਜਾਵੇ। ਫਿਰ ਮੈਂ ਕਿਹਾ ਚਲੋ ਇਹ ਤਾਂ ਗੱਲ ਵਧੀਆ ਆ, ਇੱਕ ਮੈਂ ਸੋਚਿਆ ਹੋਇਆ। ਫਿਰ ਰਾਤ ਚਣੇ ਭਿੱਜਣੇ ਪਾ ਲਏ ਆ, ਕਾਬਲੀ ਚਣੇ, ਤੇ ਫਿਰ ਭਿਗੋ ਕੇ ਸਾਰੀ ਰਾਤ ਫਿਰ
ਹਾਂਜੀ ਮੈਡਮ ਜੀ, ਸੌਰੀ, ਮੈਂ ਦੇਖਦਾ ਵੀ ਚਣੇ ਕਿੱਦਾਂ ਦਿਖਾਓ ਤਾਂ ਚਣੇ ਵੀ ਕਿੱਦਾਂ ਥੋੜ੍ਹਾ ਦਿਖਾਓ ਮੈਨੂੰ।
ਹਾਂਜੀ, ਚਣੇ ਜੋ ਭਟੂਰਿਆਂ ਵਰਗੇ ਹੁੰਦੇ ਆ।
ਵਾਹ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਇਹਦੇ ਵਿੱਚ ਮੈਂ ਇਹ ਨਹੀਂ ਹੈਗਾ, ਕਈ ਤਾਂ ਕਹਿੰਦੇ ਕਿ ਇਹਨਾਂ ਦਾ ਰੰਗ ਚੇਂਜ ਕਰਨ ਦੇ ਲਈ ਪਾਓ ਤੁਸੀਂ, ਪੱਤੀ ਪਾ ਲਓ ਜਾਂ ਆਂਵਲਾ ਪਾ ਲਓ।
ਜੀ ਹਾਂਜੀ।
ਕਈ ਬੱਚੇ ਬਹੁਤੀ ਖਟਾਸ ਜਾਂ ਮੌਸਮ ਦੇ ਅਕੋਰਡਿੰਗ ਕਈ ਵਾਰੀ ਖੱਟੇ ਜਿਹੜੇ ਉਹ ਖਰਾਬ ਹੋ ਜਾਂਦੇ ਚਣੇ, ਹੈ ਨਾ। ਤੇ ਮੈਂ ਇਹਦੇ ਵਿੱਚ ਜਰਦੇ ਵਾਲਾ ਰੰਗ ਪਾਇਆ, ਇੱਕ ਪਿੰਚ ਪਾਇਆ, ਇੱਕ ਚੁਟਕੀ ਪਾਇਆ ਹਾਂਜੀ, ਤੇ ਬਾਕੀ ਜਿਸ ਤਰ੍ਹਾਂ ਲੌਂਗ ਹੋ ਗਏ ਜਾਂ ਦਾਲਚੀਨੀ ਹੋ ਗਈ, ਉਹ ਚੀਜ਼ਾਂ ਅਸੀਂ ਪਾ ਦਿੱਤੀਆਂ ਹੋਰ ਵਿੱਚ।
ਥੋੜ੍ਹਾ ਜਿਹਾ, ਯਾਨੀ ਕਿ ਥੋੜ੍ਹਾ ਜਿਹਾ।
ਤੇ ਬਾਕੀ ਤੜਕਾ ਵਗੈਰਾ ਕਿੱਦਾਂ ਲਗਾਇਆ ਹੈਗਾ ਇਹ ਤਾਂ ਨਾਰਮਲੀ ਹਰ ਇੱਕ ਲੇਡੀ ਨੂੰ ਪਤਾ ਹੀ ਹੁੰਦਾ ਕਿ ਅਸੀਂ ਕਿਸ ਤਰ੍ਹਾਂ ਤੜਕਾ ਲਗਾਉਂਦੇ ਆ ਨਾ। ਤੇ ਬਾਕੀ ਹੁਣ ਇਹ ਭਟੂਰਿਆਂ ਦਾ ਸਮਾਨ ਮੈਂ ਤਿਆਰ ਕੀਤਾ ਸੀਗਾ।
ਇਹ ਭਟੂਰਿਆਂ ਦਾ ਸਮਾਨ ਤੁਸੀਂ ਕਿੱਦਾਂ ਕਿੰਨੇ ਚਿਰ ਪਹਿਲਾਂ ਕਰ ਲਿਆ? ਜਿੱਦਾਂ ਹੁਣ ਮੈਨੂੰ I think ਕਿੰਨੇ ਵੱਜ ਗਏ, 1 ਵੱਜ ਗਿਆ ਨਾ, 1:15 ਹੋ ਗਿਆ, 1:30 ਵੱਜ ਗਿਆ ਨਾ।
ਹਾਂਜੀ।
ਤੇ ਸਵੇਰੇ ਕਿੰਨੇ ਵਜੇ ਕੀਤਾ ਜੀ, ਕਿੱਦਾਂ ਕਿੱਦਾਂ ਹੋਇਆ ਸਾਰਾ ਦੱਸੋ।
ਮੈਂ ਇੱਧਰ ਦਿਖਾ ਵੀ ਦਿੰਦੀ ਆ। ਸਵੇਰੇ 7 ਵਜੇ ਮੈਂ ਨਾ 1 ਕੱਪ ਸੂਜੀ ਲਈ ਆ ਤੇ 2 ਕੱਪ ਮੈਦਾ ਲੈ ਕੇ ਉਹਦੇ ਵਿੱਚ ਮੈਂ ਬੇਕਿੰਗ ਸੋਡਾ ਪਾ ਲਿਆ, ਮਿੱਠਾ ਸੋਡਾ ਪਾ ਲਿਆ ਤੇ ਦਹੀਂ ਪਾ ਲਿਆ। ਇਹ ਚੀਜ਼ਾਂ ਪਾ ਕੇ ਫਿਰ ਮੈਂ ਇਹਨਾਂ ਭਟੂਰਿਆਂ ਨੂੰ ਚੰਗੀ ਤਰ੍ਹਾਂ ਨਾ ਯਾਨੀ ਕਿ ਰੱਖ ਛੱਡਿਆ, ਮੋਇਨ ਕੀਤਾ ਚੰਗੀ ਤਰ੍ਹਾਂ, ਯਾਨੀ ਕਿ ਇਹਨਾਂ ਨੂੰ ਕਰਦੇ ਰਹੇ ਅਸੀਂ।
ਵਾਹ ਜੀ ਵਾਹ, ਕਿਆ ਬਾਤ! ਫਲਾਵਟ ਬਹੁਤ ਸੋਹਣੀ ਹੈ ਜੀ।
ਹਾਂਜੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ! ਆ ਵੀ ਦੇਖ ਲਓ ਜੀ, ਇਹ ਵੀ ਮੈਡਮ ਬਿਲਕੁਲ ਸੌਫਟ, ਮਤਲਬ ਇੰਨੇ ਸੋਹਣੇ ਪਈ ਜਾਣੀ ਕਿ ਪਈ ਮੱਖਣ ਦੇ ਪੇੜੇ ਹੀ ਆ, ਮਤਲਬ ਕਹਿ ਲਓ। ਆਹ ਦੇਖੋ, ਆਹ ਦੇਖੋ, ਹਾਂਜੀ। ਔਰ ਆਹ ਦੇਖ ਲਓ, ਆਹ ਭਟੂਰੇ ਕੱਢੇ ਨੂੰ 2-4 ਮਿੰਟ ਹੋ ਗਏ ਨੇ, ਪਹਿਲੇ ਵੀ ਸੌਫਟ, ਬਿਲਕੁਲ ਸੌਫਟ ਹੈ ਨਾ ਇਹ। ਤੇ ਅੱਛਾ, ਹੋਰ ਫਿਰ ਕਿੱਦਾਂ, ਫਿਰ ਰੈਸਪੀ ਤੁਸੀਂ ਕਿੱਦਾਂ, ਮਤਲਬ ਕਿੱਦਾਂ ਕਿੱਦਾਂ, ਮੈਨੂੰ ਦੱਸਿਓ ਯਾਰ ਦੁਬਾਰਾ।
ਹਾਂਜੀ, ਇਦਾਂ ਸੀਗਾ ਨਾ, 1 ਕੱਪ ਸੂਜੀ ਦਾ ਲੈ ਲਿਆ, 2 ਕੱਪ ਮੈਦਾ ਲੈ ਲਿਆ। ਹਾਂ। ਫਿਰ ਉਹਦੇ ਵਿੱਚ ਬੇਕਿੰਗ ਸੋਡਾ ਪਾ ਲਿਆ। ਹੁਣ ਤਾਂ ਨਹੀਂ ਮੈਂ ਸਾਰੀਆਂ ਚੀਜ਼ਾਂ ਦਿਖਾ ਸਕਦੀ ਕਿਉਂਕਿ ਉਹ ਰੈਸਪੀ ਅਲੱਗ ਬਣ ਜਾਂਦੀ ਆ ਕਿ ਸਾਰੀਆਂ ਚੀਜ਼ਾਂ ਰੱਖੀਆਂ ਹੋਣ, ਕਿਉਂਕਿ ਪਲੈਨਿੰਗ ਸਾਡੀ ਹੁਣ ਦੁਬਾਰਾ ਬਣੀ ਸੀਗੀ ਕਿ ਤੁਹਾਨੂੰ
ਅੱਛਾ ਜੀ, ਮੰਨ ਲਓ ਇਹ ਸ਼ਾਰਟ ਜਿਹਾ ਮਾੜਾ ਮਾੜਾ ਦੱਸ ਦਿਓ ਵੀ ਕਿੱਦਾਂ ਇੱਕ ਸੂਜੀ ਜਿੱਦਾਂ ਮਾੜਾ ਜਿਹਾ।
ਹਾਂਜੀ, 1 ਕੱਪ ਸੂਜੀ ਲੈਣੀ ਆ, 2 ਕੱਪ ਮੈਦਾ ਲੈ ਲਿਆ, ਉਹਦੇ ਵਿੱਚ ਬੇਕਿੰਗ ਸੋਡਾ, ਮਿੱਠਾ ਸੋਡਾ ਤੇ ਅੱਧਾ ਕੱਪ ਦਹੀਂ ਦਾ ਲੈ ਲੈਣਾ ਆ। ਕੋਈ ਨਹੀਂ, ਸਿਮ ਤੇ ਚੱਲਦਾ ਪਿਆ। ਅੱਧਾ ਕੱਪ ਦਹੀਂ ਦਾ ਲੈ ਲੈਣਾ ਆ। ਜੀ। ਉਹਨੂੰ ਚੰਗੀ ਤਰ੍ਹਾਂ ਅਸੀਂ ਮੋਇਨ ਕਰ ਲੈਣਾ, ਯਾਨੀ ਕਿ ਉਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜੀ। ਫਿਰ ਆਪਾਂ ਡੋ ਤਿਆਰ ਕਰਨਾ ਆ, ਵਿੱਚ ਹਲਕਾ ਹਲਕਾ ਪਾਣੀ ਪਾ ਕੇ ਉਹਦਾ ਡੋ ਤਿਆਰ ਕਰੀ ਜਾਣਾ ਆ। ਓਕੇ। ਮੈਂ ਥੋੜ੍ਹੇ ਫਾਸਟ ਇਹ ਕੰਮ ਸੀਗਾ ਕਿਉਂਕਿ 7 ਵਜੇ ਹੀ ਮੈਂ ਤਿਆਰ ਕਰਦੀ ਪਈ ਸੀ। ਕਈ ਤਾਂ ਕਹਿੰਦੇ ਆ ਨਾ ਕਿ ਬਹੁਤ ਦੇਰ ਤੱਕ ਇਹਨਾਂ ਨੂੰ ਰੱਖਣਾ ਚਾਹੀਦਾ ਆ ਜਾਂ
ਜੇ 6-7 ਘੰਟੇ, 8 ਘੰਟੇ, 10 ਘੰਟੇ ਇੱਦਾਂ।
ਬਿਲਕੁਲ, ਬਿਲਕੁਲ। 6-7 ਘੰਟੇ, ਪਰ ਮੈਂ ਉਹਦੇ ਲਈ ਥੋੜ੍ਹਾ ਵਿੱਚ ਇਨੋ ਪਾਤਾ। ਇਨੋ ਵੀ ਇਹਦੇ ਵਿੱਚ ਦੋ ਪਿੰਚ ਪਾਇਆ, ਜ਼ਿਆਦਾ ਨਹੀਂ, ਸਿਰਫ ਦੋ ਚੁਟਕੀਆਂ ਇਨੋ ਦੀਆਂ ਪਾਈਆਂ।
ਜਿਹੜਾ ਉਹ ਪੀਂਦੇ ਹੁੰਦੇ ਆ, ਪੇਟ ਲਈ ਜਾਂਦਾ ਕੁਛ ਨਾ,
ਡਾਈਜੈਸਟ ਲਈ, ਜਿਸ ਤਰ੍ਹਾਂ ਕਿ ਨਿੰਬੂ
ਉਹ ਤੁਸੀਂ ਦੋ ਚੁਟਕੀਆਂ ਪਾਈਆਂ, ਇਦਾਂ ਨਹੀਂ ਵੀ ਬਹੁਤ ਸਾਰਾ ਹੀ ਇਨੋ ਦਾ ਪੈਕਟ ਪਾ ਦੇਣਾ। ਅੱਛਾ।
ਤੇ ਉਹ ਪਾਤਾ, ਫਿਰ ਉਹ ਤੋਂ ਬਾਅਦ ਇਹਨੂੰ ਰੱਖ ਦਿੱਤਾ, 2 ਘੰਟੇ ਲਈ ਮੈਂ ਰੱਖਿਆ। ਯਾਨੀ ਕਿ 11:30 ਦੇ ਵਜੇ ਤਾਂ ਮੈਂ ਇਹਨੂੰ ਹਲਕਾ ਜਿਹਾ ਚੈੱਕ ਕਰ ਲਿਆ ਕਿ ਕਿਸ ਤਰ੍ਹਾਂ ਇਹਦੇ ਵਿੱਚ ਫਲਾਵਟ ਆ ਗਈ ਆ। ਤੇ ਫਲਾਵਟ ਉਹਦੇ ਵਿੱਚ ਆ ਗਈ ਸੀਗੀ। ਜੀ। ਫਿਰ ਤਦ ਤੱਕ ਹੋਰ ਘਰ ਦੇ ਕੰਮ ਕਰ ਲਈਦੇ ਆ, ਜਾਂ ਫਿਰ ਮੈਂ ਚਣੇ ਜਿਹੜੇ ਆ ਉਹ ਤੜਕਾ ਲਗਾ ਲਿਆ। ਪਹਿਲਾਂ ਬੋਇਲ ਕੀਤੇ ਆ, ਚਾਰ ਸੀਟੀਆਂ ਲਗਾ ਕੇ ਇਹਨੂੰ, ਚਣਿਆਂ ਨੂੰ ਜਿਹੜੇ ਰਾਤ ਭਿਗੋਏ ਸੀਗੇ, ਬੋਇਲ ਕੀਤੇ ਆ। ਫਿਰ ਜੋ ਵੀ ਨੈਚੁਰਲੀ ਅਸੀਂ ਜਿੱਦਾਂ ਤੜਕਾ ਘਰ ਦੇ ਵਿੱਚ ਲਗਾਉਂਦੇ ਆ, ਜੋ ਵੀ ਪਾ ਕੇ, ਪਤਾ ਹੀ ਆ ਸੁਆਣੀਆਂ ਨੂੰ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਜਿਹੜੇ ਆ ਉਹ ਤੜਕਾ ਆਪਾਂ ਲਗਾਉਂਦੇ ਆ।
ਜਿਹੜਾ ਨਾਰਮਲ
ਉਹੀ ਲਗਾ ਲਿਆ ਕਿ ਇਹ ਰੰਗ ਦੇ ਲਈ ਮੈਂ ਉਹ ਕੀਤਾ ਆ ਕਿ ਇਹਦੇ ਵਿੱਚ ਮੈਂ ਜ਼ਰਦੇ ਵਾਲਾ ਰੰਗ ਜਿਹੜਾ
ਥੋੜ੍ਹਾ ਜਿਹਾ ਜ਼ਰਦੇ ਵਾਲਾ ਰੰਗ, ਥੋੜ੍ਹਾ ਪੀਲਾ ਰੰਗ ਕਹਿੰਦੇ ਉਹਨੂੰ ਆਪਾਂ ਨਾ, ਥੋੜ੍ਹਾ ਪਾਇਆ।
ਸਪੈਸ਼ਲ, ਹਾਂਜੀ, ਇੱਕ ਇਹਦਾ ਖਾਸ ਕੰਮ ਹੈਗਾ ਕਿ ਜੋ ਮੈਂ ਬਣਾ ਰਹੀ ਹਾਂ ਸਾਰਾ ਲੋਹੇ ਦੀ ਕੜਾਹੀ ਵਿੱਚ ਬਣਾ ਰਹੀ ਹਾਂ।
ਆਹ ਲੋਹੇ ਦੀ ਕੜਾਹੀ ਹੈ ਸਾਰੀ, ਹੈ ਨਾ?
ਇਹਨੂੰ ਮੈਂ
ਜਾਣੀ ਕਿ ਸਰ ਲੋਹੇ ਦਾ ਹੀ ਆ ਇਹ।
ਇਹ ਲੋਹੇ ਦੀ ਕੜਾਹੀ ਵਿੱਚ ਮੈਂ ਤੜਕਾ ਲਗਾਇਆ ਪਹਿਲਾਂ, ਤੜਕਾ ਲਗਾ ਕੇ ਫਿਰ ਇੱਧਰ ਨਾਨ ਸਟਿੱਕੀ ਵਿੱਚ ਫਿਰ ਮੈਂ ਕੱਢ ਲਿਆ ਬਾਹਰ।
ਓਕੇ।
ਤੜਕਾ ਲਗਾ ਕੇ ਚੰਗੀ ਤਰ੍ਹਾਂ ਬੋਇਲ ਕਰ ਲਿਆ, ਯਾਨੀ ਕਿ ਬਿਲਕੁਲ ਤਿਆਰ ਹੋ ਗਿਆ। ਫਿਰ ਮੈਂ ਇਹ ਕੱਢ ਕੇ ਫਿਰ ਇਹਦੇ ਵਿੱਚ ਹੁਣ ਤੇਲ ਪਾਇਆ, ਕਿਉਂਕਿ ਇਹਦਾ ਵੀ ਕਲਰ ਜਿਹੜਾ ਲੋਹੇ ਦਾ ਨਾ, ਉਹਦੇ ਨਾਲ ਵੀ ਕਲਰ ਜਿਹੜਾ ਉਹ ਚੇਂਜ ਹੋ ਜਾਂਦਾ ਹੈ।
ਜੀ, ਜੀ, ਲੋਹੇ ਦਾ ਥੋੜ੍ਹਾ ਜਿਹਾ ਅਸਰ ਉੱਧਰ ਵੀ ਚੱਲ ਜਾਂਦਾ।
ਡਾਰਕ ਬਲੈਕ ਜਿਹੜਾ ਨਾ,
ਉਹ ਸਿਹਤ ਲਈ ਵੀ ਬਹੁਤ ਵਧੀਆ, ਜਿੱਦਾਂ ਹੈ।
ਬਿਲਕੁਲ।
ਜੇ ਕਿ ਲੋਹੇ ਦੀ ਕਮੀ ਹੈ ਜਾਂ ਉੱਦਾਂ ਵੀ ਗੁੱਡ ਆ ਨਾ।
ਕਿਉਂਕਿ ਘਰ ਵਿੱਚ ਖਾਣਾ ਬਣਾਉਣ ਦਾ ਹੁੰਦਾ ਹੀ ਆ ਕਿ ਸਾਨੂੰ ਫਿਰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਅਸੀਂ ਇਹ ਸਾਰਾ ਬਣਾਇਆ, ਸਰ੍ਹੋਂ ਦਾ ਤੇਲ ਹੀ ਮੈਂ ਲਗਾਇਆ ਸਾਰਾ ਭਟੂਰਿਆਂ ਨੂੰ।
ਦੇਖੋ, ਹਾਂਜੀ।
ਇਹੀ ਸਾਰਾ।
ਅੱਛਾ, ਆਹ ਤੁਸੀਂ ਬਹੁਤ ਸੋਹਣਾ ਕੀਤਾ ਵੀ ਜਿੱਦਾਂ ਥਾਲੀ ਪੁੱਠੀ ਮਾਰ ਲਈ ਆ, ਆਹ ਦੇਖੋ ਤਾਂ ਇਹ ਵਧੀਆ ਬਣ ਜਾਂਦਾ ਨਾ।
ਛੋਟਾ ਸੀ ਨਾ, ਚਕਲਾ।
ਆਹ ਬਣਾ ਕੇ ਦਿਖਾ ਲਓ ਇੱਕ ਭਟੂਰਾ ਹੋਰ, ਜਿਹਦਾ ਥੋੜ੍ਹਾ ਜਿਹਾ ਮਤਲਬ ਪਤਾ ਲੱਗੇ। ਵਾਹ, ਕਿਆ ਬਾਤ ਹੈ।
ਹਾਂਜੀ।
ਡੋ ਤਿਆਰ ਬਹੁਤ ਵਧੀਆ ਹੋ ਗਿਆ ਹੈ। ਜਾਣੀ ਕਿ ਡੋ ਬਣਾ ਕੇ 2-4 ਘੰਟੇ, 4-5 ਘੰਟੇ ਰੱਖ ਲਓ, ਬਹੁਤ ਵਾ।
ਉਹ ਤੁਹਾਡੀ, ਕਿਉਂਕਿ ਮੈਂ ਹੁਣ ਮੈਨੂੰ ਲੱਗਦਾ ਕਿ ਸਾਡੇ ਖਾਣ ਜੋਗੇ ਹੋ ਗਏ ਆ, ਹਨਾ। ਇਹ ਹੁਣ ਮੈਂ ਸਿਰਫ ਵੀਡੀਓ ਦੇ ਲਈ ਮੈਂ
ਕਿਉਂਕਿ ਅਸੀਂ ਤਿੰਨ ਜਣੇ ਆ, ਮੈਂ, ਮੇਰਾ ਬੇਟਾ ਪ੍ਰਿੰਸ਼ੂ ਕੁਮਾਰ ਵਾ ਤੇ ਮੇਰੀ ਵਾਈਫ ਆ ਤੇ ਮੈਂ, ਠੀਕ ਹੈ ਜੀ।
ਸ਼ੇਪ ਜਿਹੜੀ ਮਰਜ਼ੀ ਦੇ ਸਕਦੇ ਆ, ਕਿਉਂਕਿ ਅਸੀਂ ਲਾਈਕ ਕਰਦੇ ਆ ਆਹ ਵਾਲੀ ਸ਼ੇਪ ਜਿਹੜੀ ਆ, ਅਸੀਂ ਇਹਨੂੰ ਰਾਉਂਡ ਵਿੱਚ ਬਣਾ ਸਕਦੇ ਆ ਜਾਂ ਜੋ ਵੀ ਸ਼ੇਪ ਤੁਸੀਂ ਲਾਈਕ ਕਰਦੇ ਹੈਗੇ ਆ। ਤੇ ਫਲੇਮ ਜਿਹੜੀ ਗੈਸ ਦੀ ਹੈਗੀ ਆ, ਉਹ ਫੁੱਲ ਕਰ ਦੇਣੀ ਆ।
ਫੁੱਲ ਕਰ ਦੇਣੀ ਆ, ਧੂੰਆਂ ਤੇਲ 'ਚ ਇਹਦਾ ਨਿਕਲਣਾ ਚਾਹੀਦਾ, ਫੇਰ ਪਾਓ ਨਾ।
ਜੀ, ਜੀ, ਤਾਂ ਹੀ ਇਹਦੇ ਵਿੱਚ ਫੁਲਾਵਟ ਜਿਹੜੀ ਆ ਉਹ ਆਉਣੀ ਆ।
ਅੱਛਾ, ਪੈ ਗਿਆ, ਆਉਣੀ ਆ। ਹਾਂਜੀ। ਵਾਹ। ਤੇਲ ਬਿਲਕੁਲ ਆਪਾਂ ਸਰ੍ਹੋਂ ਦਾ ਲਿਆ ਜੀ, ਬਿਲਕੁਲ ਫਰੈਸ਼ ਤੇਲ।
ਜੀ, ਜੀ, ਜੀ।
ਤੇ ਆਹ ਸ਼ਾਇਦ ਤਾਂ ਮਾੜਾ ਮਾੜਾ ਕਾਲਾ ਦਿਸੇ, ਕਿਉਂਕਿ ਇਹਦੀ ਥੋੜ੍ਹੀ ਜਿਹੀ ਦੇਖੋ। ਆਹ ਲਓ ਜੀ ਭਟੂਰਾ, ਮੈਨੂੰ ਲੱਗਦਾ ਨਹੀਂ ਮੈਂ ਦੁਕਾਨ ਤੇ ਵੀ ਇੱਦਾਂ ਫੁੱਲੂਗਾ। ਇਹਦਾ ਅਸੀਂ ਤੁਹਾਨੂੰ ਥੋੜ੍ਹਾ ਦਿਖਾਉਂਦੇ ਹੀ ਆ ਸਾਰਿਆਂ ਨੂੰ ਵੀ, ਲੇਕਿਨ ਤੁਸੀਂ ਇਹ ਖਾ ਕੇ ਦੇਖੋ ਨਾ ਕਿਤੇ ਭਟੂਰੇ। ਮੈਂ ਤਾਂ ਖੁਦ ਇੰਨਾ ਦੀਵਾਨਾ ਹੋ ਗਿਆ, ਮੈਂ ਕਿਹਾ ਮੈਡਮ ਜੀ ਬਲੌਗ ਬਣਾਉਂਦੇ ਆ ਆਪਾਂ।
ਔਰ
ਜੋ ਸਾਡਾ ਬਲੌਗ ਚੱਲਦਾ ਹੀ ਆ ਕੁਮਾਰ ਬਲੌਗ ਨਾ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ।
ਤੁਹਾਨੂੰ ਇਹ ਵੀ ਦੱਸਦਾਂ ਕਿ ਜਿਹੜਾ ਭਟੂਰੇ ਆ ਮੈਂ ਫਸਟ ਟਾਈਮ ਬਣਾਏ ਆ, ਮੈਂ ਨਹੀਂ ਚਣੇ ਤੇ ਭਟੂਰੇ ਮੈਂ ਖਾਧੇ ਹੀ ਆ ਬਾਜ਼ਾਰ ਜਾ ਕੇ। ਤੇ ਇੱਕ ਵਾਰ ਅਸੀਂ ਇੱਕ ਸ਼ਾਪ ਤੇ ਗਏ ਸੀ, ਯਾਦ ਆ ਤੁਹਾਨੂੰ, ਜਦੋਂ ਬੱਚੇ ਛੋਟੇ ਸੀਗੇ? ਤੇ ਉਹ ਵਿੱਚੋਂ ਨਿਕਲਿਆ ਸੀ ਕੁਛ।
ਹਾਂ, ਕੁਛ ਨਿਕਲਿਆ। ਮੈਡਮ ਕਹਿੰਦੇ ਅਚਾਰ ਲੈਣਾ ਜੀ, ਉਹ ਅਚਾਰ ਲੈ ਕੇ ਆ ਗਿਆ। ਤੇ ਕਹਿੰਦਾ ਜੀ ਅਚਾਰ ਅਦਰਕ ਦਾ। ਤੇ ਜਦੋਂ ਮੈਡਮ ਜੀ ਹੁਣੇ ਫਿਰ ਨਵਾਂ ਨਵਾਂ ਸਾਡਾ ਵਿਆਹ ਹੋਇਆ ਸੀ, ਇਹ ਗੱਲ ਨੂੰ ਹੋਈ ਗਏ ਹੋਣੇ ਆ 20 ਕੁ ਸਾਲ। ਤੇ ਮੈਂ ਮੈਡਮ ਜੀ ਨਾਲ ਬਹੁਤ ਅਵਾਇਡ ਕਰਦਾ, ਮੈਂ ਕਿਹਾ ਜੀ ਘਰੇ ਹੀ ਖਾਇਆ ਕਰੋ ਪਨੀਰ, ਪਨੀਰ ਜੋ ਵੀ ਖਾਣਾ ਘਰੇ ਹੀ ਖਾਇਆ ਕਰੋ। ਲੇਕਿਨ ਜਦੋਂ ਮੈਡਮ ਸਾਨੂੰ ਉਹਨਾਂ ਨੇ ਅਚਾਰ ਲੈ ਕੇ ਰੱਖਿਆ, ਯਾਨੀ ਕਿ ਹੁਸ਼ਿਆਰਪੁਰ 'ਚੋਂ ਦੁਕਾਨ ਹੀ ਵਧੀਆ ਸੀਗੀ, ਜੋ ਨਾਂ ਆਪਾਂ ਕੀ ਲੈਣਾ, ਤੇ ਪਨੀਰ ਵਾਲੇ ਭਟੂਰੇ। ਤੇ ਜਦੋਂ ਇੱਦਾਂ ਮੈਡਮ ਜੀ ਅਚਾਰ ਨੂੰ ਇਹਦਾ ਭਟੂਰਾ ਵੀ ਬੁਰਕੀ ਤੋੜ ਕੇ ਤਾਂ ਅਚਾਰ ਨੂੰ ਭੰਨਦੇ, ਭੱਜਦਾ ਨਹੀਂ। ਇਹ ਮੈਨੂੰ ਕਹਿੰਦੇ ਵੀ ਇਹ ਅਚਾਰ ਭੱਜਦਾ ਨਹੀਂ ਨਾ। ਚਲੋ ਮੈਂ ਹੁਣ ਕਹਿਣਾ ਨਹੀਂ ਕੁਛ ਚਾਹੁੰਦਾ, ਮੈਡਮ ਕਹਿੰਦੇ ਰਹਿਣ ਦੇ, ਬਸ ਕਰੋ। ਉਹ ਚੀਜ਼ ਕੋਈ ਹੋਰ ਹੀ ਸੀ, ਯਾਨੀ ਗੰਦੀ ਮੰਦੀ। ਫਿਰ ਆਪਾਂ ਦਿਖਾ ਲਿਆ ਮੈਨੇਜਰ, ਮੈਂ ਕਿਹਾ ਸਰ ਦੇਖੋ, ਉਹ ਕਹਿੰਦਾ ਸੌਰੀ ਜੀ, ਆਪਾਂ ਅਚਾਰ ਬਣਿਆ ਬਣਾਇਆ ਲਿਆਉਂਦੇ ਆ, ਇੱਦਾਂ ਵੀ ਸੌ ਬਹਾਨੇ ਹੁੰਦੇ ਆ ਨਾ ਜੀ। ਫਿਰ ਆਪਾਂ ਨੂੰ ਕੁਛ ਕਹਿ ਨਹੀਂ ਹੁੰਦਾ ਨਾ ਜੀ।
ਇਹ ਮੈਂ ਢੱਕ ਦਿੰਦੀ ਹਾਂ, ਇਹ ਜਦੋਂ
ਆਹ ਦੇਖ ਲਓ ਹੁਣ ਇਹ ਬਾਕੀ ਢੱਕ ਦਿੱਤੇ ਆ, ਬਾਕੀ ਜਦੋਂ ਆਪਾਂ ਸ਼ਾਮ ਨੂੰ ਖਾਣੇ ਹੋਣਗੇ ਜਾਂ ਕੋਈ ਹੈਗਾ ਨਾ। ਤੇ ਆਹ ਦੇਖੋ ਜੀ, ਤੇ ਆਹ ਦੇਖ ਲਓ ਤੁਸੀਂ ਭਟੂਰਾ ਦੇਖੋ ਤੁਸੀਂ, ਆਹ ਦੇਖੋ ਭਟੂਰਾ, ਵਾਹ, ਕਿਆ ਬਾਤ, ਕਿਆ ਬਾਤ। ਆਹ ਭਟੂਰੇ ਨਿਕਲੇ ਆ ਨਾ, 5-7 ਮਿੰਟ ਹੋ ਗਏ ਆ, ਹਾਲੇ ਵੀ ਇੱਦਾਂ ਦੇ ਨਾ ਜੀ, ਜਿੱਦਾਂ ਹੁਣੇ ਨਿਕਲੇ ਹੁਣ। ਦੇਖੋ, ਆਹ ਦੇਖੋ ਫੁਲਾਵਟ, ਆਹ ਦੇਖੋ ਜੀ, ਆਹ ਦੇਖੋ।
ਤੇ ਆ ਵੀ ਮਾੜਾ ਜਿਹਾ ਦੱਸ
ਅੱਛਾ, ਆਹ ਅਚਾਰ ਦੀ ਮੈਡਮ ਜੀ, ਅਚਾਰ ਬਹੁਤ ਸਵਾਦ ਸੀ, ਕਿਆ ਬਾਤ।
ਅਚਾਰ ਇਹ ਇਦਾਂ ਸੀ ਕਿ ਜਦੋਂ ਮੈਂ 8 ਵਜੇ ਨਾ ਸਾਰਾ ਕੁਝ ਕਰਦੀ ਪਈ ਸੀਗੀ ਜਿੱਦਾਂ ਜਦੋਂ ਮੈਂ ਸਾਰਾ ਡੋ ਤਿਆਰ ਕਰ ਲਿਆ ਭਟੂਰਿਆਂ ਦਾ, ਉਦੋਂ ਤਿਆਰ ਕਰਕੇ ਤੇ ਫਿਰ ਮੈਨੂੰ ਇਹ ਆ ਕਿ ਜਿਹੜਾ ਪਿਆਜ਼ ਆ ਨਾ, ਉਹ ਕੱਟ ਕੇ ਪਿਆਜ਼ ਦੇ ਵਿੱਚ ਜਿੰਨੇ ਵੀ ਸਾਡੇ ਘਰ ਵਿੱਚ ਅਚਾਰ ਸੀਗੇ, ਸਾਡੇ ਕੋਲ ਗਾਜਰ ਦਾ ਅਚਾਰ ਹੈਗਾ ਆ, ਗੋਭੀ ਦਾ ਅਚਾਰ ਹੈਗਾ ਆ, ਨਿੰਬੂ ਦਾ ਅਚਾਰ ਹੈਗਾ ਆ, ਮਿਰਚ ਦਾ ਅਚਾਰ ਹੈਗਾ ਆ, ਜਿੰਨੇ ਵੀ ਅਚਾਰ ਨਾ ਥੋੜਾ ਥੋੜਾ ਫਲੇਵਰ ਸਾਰੇ ਉਹ ਮੈਂ ਕੱਟ ਵਿੱਚ ਪਾ ਦਿੱਤੇ ਇਹਦੇ ਪਿਆਜ਼ ਦੇ ਵਿੱਚ।
ਜੀ। ਜੀ। ਓਕੇ। ਜੀ।
ਤੇ ਹੋਰ ਕੁਝ ਐਕਸਟਰਾ ਨਹੀਂ ਪਾਇਆ, ਨਾ ਨਮਕ ਪਾਇਆ, ਨਾ ਮਿਰਚ ਪਾਈ।
ਹਾਂ, ਇੱਕ ਉਹ ਕੀ ਸਿਰਕਾ ਵੀ ਹੁੰਦਾ?
ਸਿਰਕਾ ਵੀ ਨਹੀਂ ਪਾਇਆ, ਕਿਉਂਕਿ ਆਲਰੇਡੀ ਅਚਾਰ ਵਿੱਚ ਉਹ ਹੈਗੇ ਆ।
ਸਿਰਕਾ ਨਹੀਂ ਪਾਇਆ? ਓਕੇ।
ਹਾਂਜੀ, ਸਿਰਫ ਕੁਛ ਨਹੀਂ, ਜਿਹੜੇ ਤਿੰਨ ਚਾਰ ਤਰ੍ਹਾਂ ਦੇ ਪਿਆਜ਼ ਆ ਉਹ ਪਾ ਲਏ।
ਹਾਂ।
ਲਸਣ ਦਾ ਅਚਾਰ ਵੀ ਸੀਗਾ। ਇਹ ਸਾਰੇ ਅਚਾਰ ਪਾ ਕੇ ਵਿੱਚ ਇਹਦੇ ਪਿਆਜ਼ ਲੰਬੇ ਲੰਬੇ ਕੱਟ ਕੇ ਇਸ ਤਰ੍ਹਾਂ।
ਕਿਉਂਕਿ ਪਿਆਜ਼ ਵੀ ਖਾਣਾ ਤੁਹਾਡੇ ਜਿਗਰ ਲਈ, ਲੀਵਰ ਲਈ ਬਹੁਤ ਹੀ ਵਧੀਆ। ਮੇਰਾ ਇੱਕ ਫਰੈਂਡ ਆ, ਦੋਸਤ ਮੇਰਾ, ਮੇਰਾ ਭਰਾ ਹੀ ਆ, ਭਰਾਵਾਂ ਵਾਂਗੂ ਹੀ ਆ। ਉਹ ਮਤਲਬ ਥੋੜ੍ਹੀ ਪ੍ਰੋਬਲਮ ਪੈ ਗਈ ਸੀ ਤਾਂ ਉਹ ਆਪਣੇ ਚੰਡੀਗੜ੍ਹ ਇੱਕ ਵੱਡੇ ਹੋਸਪਿਟਲ ਗਏ ਸੀ, ਤਾਂ ਉੱਥੇ ਡਾਕਟਰ ਸਾਹਿਬ ਨੇ ਦੱਸਿਆ ਵੀ ਤੁਸੀਂ ਜਿਹੜਾ ਨਾ ਪਿਆਜ਼ ਆ ਜਿੰਨਾ ਖਾਓ, ਡੇਲੀ ਖਾਓ ਰੋਟੀ ਨਾਲ, ਅਤੇ ਜਿਗਰ ਲਈ ਅਤੇ ਲਿਵਰ ਲਈ ਬਹੁਤ ਹੀ ਵਧੀਆ ਹੁੰਦਾ ਹੈ ਨਾ ਜੀ। ਇੱਕ ਪਾਣੀ ਦੱਬ ਕੇ ਪੀਓ ਨਾ ਜੀ। ਬਾਕੀ ਆ ਭਟੂਰੇ ਦੀ ਰੈਸਪੀ ਵੀ ਤੁਹਾਨੂੰ ਮੈਡਮ ਜੀ ਉਹਨਾਂ ਨੇ ਦੱਸਤੀ ਆ। ਮੈਂ ਤਾਂ ਜਾਣੀ ਕਿ ਅੱਜ I think ਮੈਂ ਪਹਿਲੀ ਵਾਰ ਖਾਧੇ ਆ।
ਇੱਕ ਹੋਰ ਮੈਂ ਕੁਛ ਕਹਿਣਾ ਚਾਹੁੰਦੀ ਹਾਂ, ਇੱਕ ਮਿੰਟ।
ਹਾਂਜੀ ਜੀ ਜੀ।
ਇਹ ਜਿਹੜਾ ਅਚਾਰ ਜਦੋਂ ਅਸੀਂ ਭਟੂਰਿਆਂ ਨਾਲ ਖਾਂਦੇ ਆ ਨਾ, ਤੇ ਉਹ ਡਾਈਜੈਸਟ ਹੋ ਜਾਂਦੇ ਸਹੀ ਤਰ੍ਹਾਂ, ਸਾਡੇ ਅੰਦਰ ਹੈਵੀ ਨਹੀਂ ਹੁੰਦਾ ਕਿ ਅਸੀਂ ਖਾਣਾ ਖਾ ਲਿਆ, ਬਾਰ-ਬਾਰ ਪਾਣੀ ਪੀ ਜਾਓ, ਪਿਆਸ ਲੱਗਦੀ ਆ, ਪਾਣੀ ਪੀਓ, ਉਹਦੇ ਨਾਲ ਡਾਈਜੈਸਟ ਹੋ ਜਾਂਦਾ ਆ।
ਅੱਜ ਜਿੱਦਾਂ ਮੈਂ ਦੋ ਤਿੰਨ ਭਟੂਰੇ ਖਾ ਲਏ ਆ ਅਤੇ ਮੈਂ ਅਚਾਰ ਵੀ ਖਾਧਾ ਅਤੇ ਅਜੇ ਮੇਰਾ ਭਟੂਰਾ ਇੱਕ ਪਿਆ ਵੀ ਹੈ, ਕਿਉਂਕਿ ਸਾਡਾ ਬਾਅਦ 'ਚ ਮਨ ਬਣਿਆ। ਮੈਂ ਕਿਹਾ ਮੈਡਮ ਜੀ, ਇੰਨਾ ਵਧੀਆ ਮਾਹੌਲ ਬਣਿਆ ਪਿਆ, ਇੰਨਾ ਵਧੀਆ ਸਭ ਕੁਝ ਓਕੇ ਆ, ਸਿਰਫ ਆਪਾਂ ਕੈਮਰੇ ਔਨ ਕਰਨਾ, ਬਹੁਤ ਸੋਹਣਾ ਸਾਡਾ ਬਲੌਗ ਬਣ ਸਕਦਾ ਜੀ।
ਜੀ ਜੀ।
ਅਤੇ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਨਾ ਜੀ। ਅਤੇ ਬਾਕੀ ਇੱਕ ਆਪਾਂ ਬਲੌਗ ਹੋਰ ਬਣਾਉਣਾ, ਤੁਹਾਨੂੰ ਦੱਸਾਂਗੇ। ਸਾਡਾ ਮੋਟਰਸਾਈਕਲ ਗੁੰਮ ਹੋ ਗਿਆ ਸੀ 15-20 ਦਿਨ ਪਹਿਲਾਂ। ਉਹ ਅਸੀਂ ਕਿੱਦਾਂ ਮੇਰੇ ਬੇਟੇ ਨੇ, ਪ੍ਰਿੰਸ ਕੁਮਾਰ ਨੇ ਕਿੱਦਾਂ ਲੱਭਿਆ ਕੀ ਤਾਂ ਉਹ ਤੁਹਾਨੂੰ ਅਸੀਂ ਵੱਖਰਾ ਬਲੌਗ ਬਣਾਵਾਂਗੇ। ਇਹ ਨਾ ਦੋ ਚਾਰ ਬਲੌਗ ਹੋਰ ਬਣਾਉਣੇ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਵੀ ਮੈਂ ਇਟਲੀ ਤੋਂ ਆਇਆ। ਇਟਲੀ ਦਾ ਵੀ ਇੱਕ ਮੈਂ ਬਲੌਗ ਬਣਾਉਣਾ, ਜਿਹੜੇ ਸਾਡੇ ਨਵੇਂ ਬੱਚੇ, ਯੰਗ ਬੱਚੇ ਜਾਂਦੇ ਆ ਇਟਲੀ ਨੂੰ ਜਾਂਦੇ। ਮੈਂ ਬਲੌਗ ਉਹ ਬਣਾਉਣਾ, ਇੱਕ ਦੋ ਬਲੌਗ ਸਾਡੇ ਰਹਿੰਦੇ, ਬਹੁਤ ਇੰਪੋਰਟੈਂਟ ਹੈ ਤੁਹਾਡੇ ਸਾਰਿਆਂ ਨੂੰ ਦੇਖਣੇ ਨੂੰ। ਇੱਕ ਤਾਂ ਸਾਡਾ ਮੋਟਰਸਾਈਕਲ ਗੁੰਮ ਹੋਇਆ, ਉਹਦੇ ਬਾਰੇ ਦੱਸਾਂਗੇ ਕਿੱਦਾਂ ਬੱਚਿਆਂ ਨੂੰ ਆਪਾਂ ਸਮਝਾਉਣਾ, ਬੱਚਿਓ ਕਿੱਦਾਂ ਤੁਸੀਂ ਆਪਣੇ ਬਾਈਕ ਦੀ ਲੁੱਕ ਆਫਟਰ ਕਰਨੀ ਹੈ ਜਾਂ ਆਪਣੇ ਹੈ ਨਾ, ਅਤੇ ਕਿਤੇ ਵੀ ਮੇਲਾ ਦੇਖਣ ਜਾਂਦੇ ਕਿਤੇ ਵੀ ਨਾ, ਉਹਨਾਂ ਨੂੰ ਦੱਸਾਂਗੇ। ਉਹ ਸਾਡੀ ਕਿੱਡੀ ਉਹ ਦਾਸਤਾਨ ਤੁਸੀਂ ਸੁਣੋਗੇ ਸਾਡੀ, ਤੁਸੀਂ ਕਹਿਣਾ ਹਾਂ ਇੱਦਾਂ ਵੀ ਹੁੰਦੀ ਆ।
ਇੱਕ ਫਿਲਮੀ ਸਟੋਰੀ ਬਣ ਗਈ ਸੀ।
ਇੱਕ ਫਿਲਮੀ ਸਟੋਰੀ ਤੋਂ ਵੀ ਮਤਲਬ ਨਹੀਂ, ਅਤੇ ਇੱਕ ਇਮਾਨਦਾਰੀ ਆਪਾਂ ਉਹ 'ਚ ਕਿੱਦਾਂ ਵਰਤੀ ਆ, ਵੀ ਤੁਹਾਨੂੰ ਅਸੀਂ ਉਹ ਵੱਖਰਾ ਇੱਕ ਬਲੌਗ ਬਣਾ ਕੇ ਦੱਸਾਂਗੇ।
ਤੇ ਇੱਕ ਬਲੌਗ ਤੁਹਾਨੂੰ ਦੱਸਿਆ ਵੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਅੱਗੇ ਮੈਂ ਦੱਸਿਆ ਵੀ ਮੈਨੂੰ ਇਟਲੀ 'ਚ 15 ਸਾਲ ਹੋ ਗਏ ਰਹਿੰਦੇ ਨੂੰ। ਉੱਥੇ ਜਿਹੜੇ ਨਵੇਂ ਬੱਚੇ ਜਾਂਦੇ ਆ ਨਾ ਜੀ, ਉਹ ਬੱਚਿਆਂ ਲਈ ਜਦੋਂ ਆਪਾਂ ਇੱਥੋਂ ਬੱਚੇ ਤੋਰਦੇ, ਗੱਲ ਕੁਝ ਹੋਰ ਹੁੰਦੀ ਆ। ਜਦੋਂ ਨਾ ਬੱਚੇ ਉੱਥੇ ਇਟਲੀ ਜਾਂਦੇ ਆ, ਉਹਨਾਂ ਨੂੰ ਬਹੁਤ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਪਿੱਛੇ ਘਰ ਦੇ ਵੀ ਪਰੇਸ਼ਾਨ ਹੋ ਜਾਂਦੇ ਆ ਤੇ ਉੱਥੇ ਬੱਚਾ ਤਾਂ ਪਰੇਸ਼ਾਨ ਹੁੰਦਾ ਹੀ। ਕੋਈ ਨਵੇਂ ਨਵੇਂ ਜਗ੍ਹਾ ਕਿਤੇ ਵੀ ਆਪਾਂ ਜਾਣਾ, ਉੱਥੇ ਐਡਜਸਟਮੈਂਟ ਕਰਨੀ ਬੜੀ ਔਖੀ ਹੁੰਦੀ ਆ ਨਾ ਜੀ। ਤੇ ਇੱਕ ਦੋ ਮੇਰੇ ਫਰੈਂਡ ਉਹਨਾਂ ਦੇ ਬੱਚੇ ਗਏ, ਉਹ ਵਿਚਾਰੇ ਮੈਨੂੰ ਫੋਨ ਕਰਦੇ ਆ ਕਿ ਉੱਥੇ ਵੀ ਕੋਈ ਨਹੀਂ ਪੁੱਛਦਾ ਹੈਗਾ। ਉਹ ਤੁਹਾਨੂੰ ਇੱਕ ਵੱਖਰੀ ਵੀਡੀਓ ਬਣਾਵਾਂਗੇ, ਉਹ 'ਚ ਮੈਂ ਬੱਚਿਆਂ ਨੂੰ ਮਤਲਬ ਮੋਟੀਵੇਟ ਕਰਨਾ ਵੀ ਟੈਨਸ਼ਨ ਨਹੀਂ ਕਦੇ ਵੀ ਲੈਣੀ, ਕੋਈ ਟੈਨਸ਼ਨ ਨਹੀਂ ਲੈਣੀ। ਕੋਈ ਪ੍ਰੋਬਲਮ ਆ, ਕੋਈ ਨੁਕਸਾਨ ਹੁੰਦਾ, ਕੋਈ ਤੁਹਾਨੂੰ ਉੱਥੇ ਇਟਲੀ 'ਚ ਪ੍ਰੋਬਲਮ ਆ, ਤੁਸੀਂ ਉਹਨੂੰ ਸੰਘਰਸ਼ ਕਰੋ। ਉੱਥੇ ਜਿੰਨੇ ਵੀ ਬੰਦੇ ਵੱਡੀ ਵੱਡੀ ਗੱਡੀਆਂ ਵਾਲੇ ਹੈਗੇ ਘੁੰਮਦੇ, ਉਹਨਾਂ ਦੇ ਤੁਸੀਂ ਪੈਰਾਂ 'ਚ ਪਏ ਛਾਲੇ ਨਹੀਂ ਦੇਖੇ ਹੋਣੇ। ਉਹਨਾਂ ਨੇ ਵੀ ਸੰਘਰਸ਼ ਕੀਤਾ, ਉਹਨਾਂ ਨੇ ਵੀ 20 ਸਾਲ 25 ਸਾਲ ਪਹਿਲਾਂ ਬਹੁਤ ਸੰਘਰਸ਼ ਕੀਤਾ ਤਾਂ ਜਾ ਕੇ ਨਾ ਇਹ। ਇਸ ਕਰਕੇ ਉਹ ਤੁਹਾਨੂੰ ਬਲੌਗ ਬਾਅਦ 'ਚ ਬਣਾਵਾਂਗੇ। ਬਾਕੀ ਸਾਨੂੰ ਦੱਸਿਓ ਭਟੂਰਿਆਂ ਬਾਰੇ ਵੀ ਤੁਹਾਨੂੰ ਵਧੀਆ ਲੱਗਾ। ਅੱਜ ਸੰਡੇ ਸੀਗਾ ਤੇ ਮੇਰੇ ਥੋੜ੍ਹਾ ਟਾਈਮ ਹੀ ਆ, ਮੈਂ ਚੱਲ ਜਾਣਾ ਇੱਥੋਂ। ਤੇ ਮਤਲਬ ਕਹਿਣ ਦਾ ਵੀ ਮੈਨੂੰ ਤਾਂ ਬਹੁਤ ਸਵਾਦ ਲੱਗੇ। ਤੁਸੀਂ ਵੀ ਹਰੇਕ ਸੰਡੇ ਛੁੱਟੀ ਵਾਲੇ ਦਿਨ ਪਰਿਵਾਰ 'ਚ ਬਹਿ ਕੇ ਇੱਕ ਵੱਖਰੀ ਡਿਸ਼ ਬਣਾਇਆ ਕਰੋ, ਖਾਣ ਦਾ ਨਜ਼ਾਰਾ ਆਉਂਦਾ, ਪਰਿਵਾਰ 'ਚ ਬੈਠਿਆ ਕਰੋ, ਗੱਲਬਾਤ ਮਿੱਠੀਆਂ ਮਿੱਠੀਆਂ ਗੱਲਾਂ ਕਰਿਆ ਕਰੋ। ਆ ਦੇਖੋ, ਮੈਂ ਤਾਂ ਬਹੁਤ ਐਨ ਅੱਜ ਹੈਪੀ ਹਾਂ। ਮੈਨੂੰ ਭਟੂਰੇ ਅੱਜ ਕਿਆ ਬਾਤਾਂ, ਕਿਆ ਬਾਤਾਂ।
ਚਲੋ, thank You, ਤੁਹਾਨੂੰ ਪਸੰਦ ਆਏ।
Thank you very much.
ਹਾਂਜੀ, ਓਕੇ ਜੀ, thank you very much.
Okay, thank you, thank you ਜੀ।
Video ਨੂੰ Like ਕਰਨਾ, ਸ਼ੇਅਰ ਕਰਨਾ ਜੀ।
ਪਿਆਰਿਓ, ਖੁਸ਼ ਰਹੋ ਪਿਆਰਿਓ। Okay, thank you.
Thank you very much.